ਔਰ ਸਾਡੇ ਉਹਨਾਂ ਨਾਲ ਸਾਰੇ ਡਿਪਾਰਟਮੈਂਟ ਦੇ ਆਫੀਸਰ ਸਾਹਿਬਾਨ ਔਰ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਭਾਰਤ ਭੂਸ਼ਣ ਜੀ ਔਰ ਉਸ ਤੋਂ ਪਹਿਲਾਂ ਸਾਡੇ ਡਿਪਟੀ ਕਮਿਸ਼ਨਰ ਔਰ ਸ਼ਮਸ਼ੇਰ ਜੀ, ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ। ਸੋ ਪਹਿਲੀ ਢੇਰੀ ਜਿਹੜੀ ਪਰਚੇਜ਼ ਹੋਈ ਆ, ਉਹਦੇ 'ਚ ਇਹ ਵੀ ਖੁਸ਼ੀ ਦੀ ਗੱਲ ਆ ਵੀ ਅਗਲੇ ਦਿਨ ਹੀ ਉਹਨੂੰ ਪੇਮੈਂਟ ਜਿਹੜੀ ਆ ਉਹ ਪੈ ਰਹੀ ਆ। ਸੋ ਮੈਂ ਇਸ ਗੱਲ ਤੇ ਹੀ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਹ ਸੁਨਿਸ਼ਚਿਤ ਕੀਤਾ ਕਿ ਕਿਸਾਨ ਦੀ ਮਿਹਨਤ ਦਾ ਪੂਰਾ ਉਹਦਾ ਫਲ ਜਿਹੜਾ ਉਹਨੂੰ ਮਿਲਣਾ ਚਾਹੀਦਾ। ਇੱਕ ਇੱਕ ਦਾਣਾ ਸਰਕਾਰ ਵੱਲੋਂ ਚੁੱਕਿਆ ਜਾਣਾ ਔਰ ਜਿਹੜੀ ਬਣਦੀ ਪੇਮੈਂਟ ਆ ਟਾਈਮ ਸਿਰ ਕਿਸਾਨਾਂ ਦੇ ਖਾਤੇ ਦੇ ਵਿੱਚ ਆਊਗੀ ਤਾਂ ਕਿ ਉਹ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਸਰ ਵਧੀਆ ਕਰ ਸਕਣ। ਅੱਜ ਇੱਥੇ ਆਉਣ ਦੇ ਉੱਪਰ ਮੈਨੂੰ ਇੱਕ ਹੋਰ ਖੁਸ਼ੀ ਹੋਈ ਆ, ਕਿਉਂਕਿ ਜਿਹੜਾ ਮਿਹਨਤਕਸ਼ ਹੈ ਉਹਦਾ ਬਹੁਤ ਵੱਡਾ ਰੋਲ ਹੈ ਫਸਲ ਉਗਾਉਣ ਦੇ ਵਿੱਚ ਵੀ, ਫਸਲ ਨੂੰ ਸੰਭਾਲਣ ਵਿੱਚ ਵੀ ਤੇ ਫਸਲ ਨੂੰ ਅੱਗੇ ਪਹੁੰਚਾਉਣ ਵਿੱਚ ਵੀ। ਤੇ ਸਾਡੇ ਮੰਤਰੀ ਜੀ ਆਪ ਇੱਕ ਸੰਘਰਸ਼ੀ ਇਨਸਾਨ ਰਹੇ ਨੇ, ਉਹਨਾਂ ਨੇ ਆਪ ਆਪਣੇ ਹੱਥਾਂ ਨਾਲ ਕਿਰਤ ਕੀਤੀ ਹੈ ਔਰ ਉਹਨਾਂ ਨੂੰ ਇੱਕ ਜਿਹੜਾ ਕੰਮ ਆ, ਮਿਹਨਤਕਸ਼ ਆ, ਉਹਦਾ ਦੁੱਖ ਔਰ ਦਰਦ ਮੰਤਰੀ ਜੀ ਨੂੰ ਆਪ ਪਤਾ। ਜਿੱਥੇ ਉਹਨਾਂ ਨੇ ਇਹਨਾਂ ਦੇ ਰੇਟਸ ਦੇ ਵਿੱਚ ਸਰਕਾਰ ਨੇ ਵਾਧਾ ਕੀਤਾ, 10 ਕਰੋੜ ਰੁਪਏ ਦੇ ਜ਼ਿਆਦਾ ਜਿਹੜੀ ਉਹਦੇ ਅਮਾਉਂਟ ਜਿਹੜਾ ਉਹ ਲੇਬਰ ਨੂੰ ਜਾਣਾ। ਪਰ ਗੁਰਦਾਸਪੁਰ ਦੇ ਵਿੱਚ ਇੱਕ ਵਧੀਆ ਗੱਲ ਹੋਈ ਹੈ ਵੀ ਜਿਹੜਾ ਡੰਪਿੰਗ ਦਾ 2800 ਰੁਪਈਆ ਲੇਬਰ ਨੂੰ ਮਿਲਦਾ ਹੁੰਦਾ ਸੀਗਾ। ਆਹ ਲੇਬਰ ਦੇ ਜਿਹੜੇ ਇੱਥੇ ਇੰਚਾਰਜ ਨੇ ਬਾਊ ਹੋਣੀਂ, ਉਹਨਾਂ ਨੇ ਵੀ ਤੁਹਾਡੇ ਨਾਲ ਮੁਖਾਤਬ ਹੋ ਕੇ ਦੱਸਿਆ, ਔਰ 2800 ਰੁਪਈਏ ਦੇ ਵਿੱਚ ਉਹਨਾਂ ਨੂੰ ਡੰਪਿੰਗ ਮਿਲਦੀ ਸੀ ਤੇ ਜਿਹੜਾ ਕੰਟਰੈਕਟਰ ਦਾ ਹਿੱਸਾ ਸੀਗਾ ਉਹ ਕਿਸੇ ਵਕਤ ਨਹੀਂ ਸੀ ਮਿਲਦਾ।
ਨਹੀਂ ਮਿਲਦਾ ਜੀ।
ਨਹੀਂ ਸੀ ਪਰ ਹੁਣ ਜਦੋਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਹੈ ਔਰ ਇਸ ਵਾਰੀ ਜਿਹੜਾ ਕੰਟਰੈਕਟਰ ਦਾ ਹਿੱਸਾ ਉਹ ਵੀ ਤਕਰੀਬਨ 1700 ਰੁਪਈਆ ਜਿਹੜਾ ਉਹ ਇਹਨਾਂ ਨੂੰ ਹੁਣ ਮਿਲਣਾ ਸ਼ੁਰੂ ਹੋਊਗਾ।
ਹੁਣ ਮਿਲਣਾ ਸ਼ੁਰੂ ਹੋਇਆ ਜੀ।
ਸੋ 4800 ਜਮ੍ਹਾਂ 1700, ਇਹ ਤਕਰੀਬਨ 4000 ਦੇ ਕਰੀਬ ਇਹਨਾਂ ਨੂੰ ਜਿਹੜਾ ਆਮਦਨ ਆਊਗੀ। ਤਾਂ ਮੈਂ ਮਹਿਸੂਸ ਕਰਨਾ ਕਿ ਜਦੋਂ ਮਿਹਨਤਕਸ਼ ਆਪਣੇ ਮੋਢਿਆਂ ਤੇ ਬੋਰੀ ਰੱਖ ਕੇ ਚੱਲਦਾ, ਤਾਂ ਤੁਸੀਂ ਦੇਖ ਲਓ ਕਿੰਨੀ ਮਿਹਨਤ ਉਹਦੇ ਵਿੱਚ ਇਨਵੋਲਵ ਹੁੰਦੀ ਆ। ਸੋ ਮੈਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਕੈਬਨਿਟ ਮਿਨਿਸਟਰ ਲਾਲਚੰਦ ਕਟਾਰੂਚੱਕ ਜੀ ਦਾ ਵੀ ਧੰਨਵਾਦ ਕਰਦਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਧੰਨਵਾਦ ਕਰਦਾ ਔਰ ਆਪਣੀ ਆਮ ਆਦਮੀ ਪਾਰਟੀ ਦੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਔਰ ਖਾਸ ਕਰਕੇ ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ ਅਮਨ ਸ਼ੇਰ ਸਿੰਘ ਕਲਸੀ ਜੀ, ਜਿਨ੍ਹਾਂ ਨੇ ਹਮੇਸ਼ਾ ਸੰਵੇਦਨਸ਼ੀਲ ਮੁੱਦਿਆਂ ਦੇ ਉੱਪਰ ਸਾਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਕਿਤੇ ਕੋਈ ਮੁਸ਼ਕਲ ਆਉਂਦੀ ਆ, ਉੱਥੇ ਉਹ ਆਪ ਦਖਲ ਦੇ ਕੇ ਉਸ ਮੁਸ਼ਕਲ ਨੂੰ ਦੂਰ ਕਰਦੇ ਨੇ। ਇਹ ਜਿਹੜੀ ਲੇਬਰ ਦਾ ਬੜੀ ਦੇਰ ਤੋਂ ਮਸਲਾ ਸੀਗਾ, ਉਹਦੇ ਵਿੱਚ ਵੀ ਸਾਰੀ ਲੀਡਰਸ਼ਿਪ ਨੇ ਆਪਣਾ ਹਿੱਸਾ ਪਾ ਕੇ ਇਹਨਾਂ ਦਾ ਬਣਦਾ ਹੱਕ ਜਿਹੜਾ ਮਿਲਿਆ। ਸੋ ਮੈਂ ਇਹ ਵੀ ਇੱਕ ਗੱਲ ਐਸੀ ਅੱਜ ਖੁਸ਼ੀ ਔਰ ਵਿਸ਼ਵਾਸ ਵਾਲੀ ਗੱਲ ਹੈ ਕਿ ਜਿਹੜੀ ਗੱਲ ਭਗਵੰਤ ਮਾਨ ਜੀ ਨੇ ਕਹੀ ਸੀ ਕਿ ਸਮਾਜ ਦਾ ਕੋਈ ਵਰਗ ਆਪਣੇ ਹੱਕਾਂ ਤੋਂ ਵਾਂਝਾ ਨਹੀਂ ਰਹਿ ਜਾਊਗਾ, ਅੱਜ ਉਹ ਹੱਕ ਜਿਹੜੇ ਨੇ ਪੂਰੇ ਹੋਏ ਨੇ। ਔਰ ਲੇਬਰ ਜਿਸ ਵਕਤ ਉਹਨੂੰ ਪੂਰੀ ਮਜ਼ਦੂਰੀ ਮਿਲ ਜੇ, ਉਹਨੂੰ ਪੂਰੀ ਉਹਦੀ ਮਿਹਨਤ ਮਿਲ ਜਾਵੇ, ਤੇ ਫਿਰ ਉਹਦਾ ਕੰਮ ਵੀ ਜਿਹੜਾ ਉਹ ਵਧੀਆ ਹੁੰਦਾ ਔਰ ਉਹਦੇ ਪਰਿਵਾਰ ਜਿਹੜੇ ਨੇ ਅੱਗੇ ਵਧੀਆ ਤਰੀਕੇ ਦੇ ਨਾਲ ਆਪਣਾ ਗੁਜ਼ਰ ਗੁਜ਼ਾਰਾ ਕਰ ਸਕਦੇ ਨੇ। ਸੋ ਇੱਕ ਵਾਰੀ ਫੇਰ ਅੱਜ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਤੇ ਖਾਸ ਕਰ ਜਿਹੜੇ ਮੇਰੇ ਆੜ੍ਹਤੀ ਭਰਾ ਨੇ, ਆੜ੍ਹਤੀ ਜਿਹੜੇ ਨੇ, ਭਾਵੇਂ ਉਹ ਸ਼ੈਲਰ ਵਾਲੇ ਨੇ ਜਾਂ ਆੜ੍ਹਤੀ ਨੇ, ਕਿਸਾਨ ਆ, ਆਪਾਂ ਇੱਕ ਦੂਜੇ ਦੇ ਉੱਪਰ ਸਾਰੇ ਹੀ ਇੰਟਰਡਿਪੈਂਡੈਂਟ ਆ। ਔਰ ਆੜ੍ਹਤੀ ਦਾ ਤੇ ਕਿਸਾਨ ਦਾ ਤੇ ਹਮੇਸ਼ਾ ਨਹੁੰ ਮਾਸ ਦਾ ਰਿਸ਼ਤਾ ਰਿਹਾ। ਔਰ ਜਿੰਨਾ ਚਿਰ ਤੱਕ ਆੜ੍ਹਤੀਆਂ ਦੇ ਵਿੱਚ, ਸ਼ੈਲਰ ਦੇ ਵਿੱਚ, ਕਿਸਾਨੀ ਦੇ ਵਿੱਚ, ਐਡਮਿਨਿਸਟ੍ਰੇਸ਼ਨ ਦੇ ਵਿੱਚ ਕੋਆਰਡੀਨੇਸ਼ਨ ਬਣਿਆ ਰਹੂਗਾ ਤੇ ਸਾਰਾ ਸਿਸਟਮ ਜਿਹੜਾ ਉਹ ਸਾਡਾ ਵਧੀਆ ਚੱਲੂਗਾ। ਸੋ ਇੱਕ ਵਾਰੀ ਫੇਰ ਬਹੁਤ ਸਾਰੀਆਂ, ਢੇਰ ਸਾਰੀਆਂ ਸ਼ੁਭ ਕਾਮਨਾਵਾਂ।
ਠੀਕ ਹੈ। ਬਿਲਕੁਲ, ਅੱਜ ਮੈਂ ਫਿਰ ਆਪਣੇ ਮੇਰਾ ਪਿਆਰਾ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਮੈਂ ਆਇਆ। ਸੋ ਅੱਜ ਦਾਣਾ ਮੰਡੀ ਗੁਰਦਾਸਪੁਰ ਦੇ ਵਿੱਚ ਜਿਹੜੀ ਵੀਟ ਦੀ ਪ੍ਰੋਕਿਉਰਮੈਂਟਾਂ ਦਾ ਜਾਇਜ਼ਾ ਲੈਣ ਲਈ ਆਇਆ। ਉਹਦੇ ਲਈ ਜਿੰਨੇ ਵੀ ਬੰਦੋਬਸਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੇ ਸਪੈਸ਼ਲ ਆਦੇਸ਼ ਦੇ ਮੁਤਾਬਕ ਕਿ ਮੰਡੀ ਦੇ ਵਿੱਚ ਪ੍ਰੋਕਿਉਰਮੈਂਟ ਨਾਲ ਜੁੜੀ ਕੋਈ ਵੀ ਫੈਕਲਟੀ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਮੈਂ ਲਗਾਤਾਰ ਹਰ ਰੋਜ਼ ਮੰਡੀਆਂ 'ਚ ਜਾ ਰਿਹਾ। ਸੋ ਅੱਜ ਮੈਂ ਸ਼ੁਰੂਆਤ ਗੁਰਦਾਸਪੁਰ ਦਾਣਾ ਮੰਡੀ ਤੋਂ ਕੀਤੀ ਹੈ। ਇਸ ਤੋਂ ਬਾਅਦ ਮੈਂ ਦਸੂਹੇ ਮੰਡੀ 'ਚ ਜਾਣਾ, ਫਿਰ ਫਿਲੌਰ 'ਚ ਜਾਣਾ। ਸੋ ਲਗਾਤਾਰ ਹਰ ਰੋਜ਼ ਮੰਡੀਆਂ ਦੇ ਅੰਦਰ ਸਾਡਾ ਵਿਜ਼ਿਟ ਕਰਨ ਦਾ ਮਤਲਬ ਇਹ ਹੈ ਕਿ ਪਹਿਲੇ ਨੇੜੇ ਜਾ ਕੇ ਮੰਡੀ ਦੇ ਅੰਦਰ ਉੱਥੇ ਸਮਝਿਆ ਜਾਵੇ, ਦੇਖਿਆ ਜਾਵੇ ਜਿਹੜਾ ਮੈਕੈਨਿਜ਼ਮ ਸਾਡੇ ਡਿਪਾਰਟਮੈਂਟ ਦਾ, ਸਰਕਾਰ ਦਾ, ਉਹ ਡਿਲੀਵਰ ਹੋ ਰਿਹਾ, ਨਹੀਂ ਹੋ ਰਿਹਾ, ਕਿਤੇ ਕੋਈ ਦਿੱਕਤ ਆ। ਸੋ ਮੈਂ ਅੱਜ ਗੁਰਦਾਸਪੁਰ ਮੰਡੀ 'ਚ ਆਇਆ। ਮੇਰੇ ਨਾਲ ਰਮਨ ਬਹਿਲ ਜੀ, ਹੈਲਥ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ, ਸਾਡੇ ਡਿਪਟੀ ਕਮਿਸ਼ਨਰ ਗੁਰਦਾਸਪੁਰ, ਸਾਡੇ ਹਲਕਾ ਇੰਚਾਰਜ ਤੇ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਜੀ, ਸੋ ਤਮਾਮ ਜਿਹੜੇ ਫੂਡ ਸਪਲਾਈ ਦੇ ਪ੍ਰੋਕਿਉਰਮੈਂਟ ਏਜੰਸੀਆਂ ਦੇ ਅਧਿਕਾਰੀ ਸਾਹਿਬਾਨ ਨੇ, ਉਹ ਵੀ ਮੇਰੇ ਨਾਲ ਅੱਜ ਇੱਥੇ ਅਸੀਂ ਮੰਡੀ 'ਚ ਗਏ ਹਾਂ। ਸੋ ਅੱਜ ਕਿਸਾਨ ਦਲਵੀਰ ਸਿੰਘ ਜਿਹੜੇ ਆਏ ਨੇ, ਉਹਨਾਂ ਦੀ ਸਵੇਰੇ ਉਹ ਆਏ ਨੇ ਤੇ ਅੱਜ ਹੀ ਉਹਨਾਂ ਦੀ ਫਸਲ ਜਿਹੜੀ ਉਹ ਪਰਚੇਜ਼ ਕੀਤੀ ਗਈ ਹੈ। ਤੇ ਉਹ 24 ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤੇ 'ਚ ਪੈਸੇ ਜਿਹੜੇ ਸਰਕਾਰ ਵੱਲੋਂ ਉਹ ਪਾਏ ਜਾਣਗੇ।
ਸਰ, ਕਈ ਮੰਡੀਆਂ 'ਚ ਪ੍ਰਬੰਧ ਕੋਈ ਨਹੀਂ, ਕੋਈ ਪਾਣੀ ਪੀਣ ਦਾ ਪ੍ਰਬੰਧ ਨਹੀਂ, ਸਫਾਈ ਦਾ ਪ੍ਰਬੰਧ ਨਹੀਂ, ਬਹੁਤ ਬੁਰਾ ਹਾਲ ਹੈ ਕਈ ਜਗ੍ਹਾ ਤੇ, ਖਾਸ ਕਰ ਸਰਾਊਂਡਿੰਗ ਏਰੀਆ 'ਚ। ਉਸ
ਨਹੀਂ, ਵਿਸ਼ੇਸ਼ ਤੌਰ ਤੇ ਕਿਉਂਕਿ ਜਿਹੜਾ ਮੰਡੀਆਂ ਦੇ ਅੰਦਰ ਅਰਾਈਵਲ ਦੀ ਆਮਦ ਆ, ਉਹ ਥੋੜ੍ਹੀ ਹਲਕਾ ਲੇਟ ਸ਼ੁਰੂ ਹੋਈ ਹੈ। ਸੋ ਇਸ ਕਰਕੇ ਆਲਮੋਸਟ ਜਿਹੜੇ ਪ੍ਰਬੰਧ ਨੇ ਉਹ ਮੰਡੀਆਂ ਦੇ ਅੰਦਰ ਕੀਤੇ ਆ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਦੇਵਾਂ ਕਿ ਪੰਜਾਬ ਦੇ ਅੰਦਰ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 37 ਲੱਖ ਤੋਂ ਉੱਪਰ ਜਿਹੜੀ ਆ ਉਹ ਅਰਾਈਵਲ ਪਹੁੰਚੀ ਹੈ ਔਰ 33.5 ਲੱਖ ਐਮਟੀ ਜਿਹੜੀ ਹੈ ਉਹ ਅਸੀਂ ਖਰੀਦ ਚੁੱਕੇ ਹਾਂ ਔਰ ਉਹਦਾ ਜਿਹੜਾ ਬਣਦਾ ਪੈਸਾ ਐਮਐਸਪੀ ਦੇ ਹਿਸਾਬ ਦੇ ਨਾਲ 3234 ਕਰੋੜ ਰੁਪਈਆ ਉਹ ਕਿਸਾਨਾਂ ਦੇ ਖਾਤਿਆਂ 'ਚ ਜਿਹੜਾ ਉਹ ਪਾਇਆ ਜਾ ਚੁੱਕਿਆ। ਸੋ ਲਗਾਤਾਰ ਜਿਹੜੀਆਂ ਚੰਗੀਆਂ, ਮੈਂ ਸਮਝਦਾ ਵੀ ਖਬਰਾਂ ਥੱਲੋਂ ਆ ਰਹੀਆਂ ਨੇ, ਉਹ ਇਹ ਆ ਕਿ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਜਿਹੜੀ ਆ ਉਹ ਹੋਣ ਲਈ ਜਾ ਰਹੀ ਆ। ਸੋ ਇਹਦੇ ਨਾਲ ਜਿਹੜਾ ਸਾਨੂੰ ਕੇਂਦਰੀ ਪੂਲ ਦਾ 124 ਲੱਖ ਐਮਟੀ ਦਾ ਟਾਰਗੇਟ ਮਿਲਿਆ, ਉਹ ਵੀ ਅਸੀਂ ਪੂਰਾ ਕਰਨ ਦੇ ਵਿੱਚ ਥੋੜ੍ਹਾ ਈਜ਼ੀ ਮਹਿਸੂਸ ਹੋਵਾਂਗੇ ਤੇ ਨਾਲ ਦੀ ਨਾਲ ਇਹਦਾ ਕਿਸਾਨ ਨੂੰ ਵੀ ਜਿਹੜਾ ਲਾਭ ਹੋਏਗਾ, ਹਰ ਖੇਤ ਦੇ ਵਿੱਚੋਂ 3, 4, 2.5, 3 ਕੁਇੰਟਲ ਜਿਹੜੀ ਉਹ ਕਣਕ ਦਾ ਝਾੜ ਐਰਕਾਂ ਵੱਧ ਆ ਰਿਹਾ। ਸੋ ਲਗਾਤਾਰ ਸੀਸੀਐਲ ਆਪਣੇ ਕੋਲ ਆ, 28,894 ਕਰੋੜ ਰੁਪਈਆ, ਕ੍ਰੇਟ ਦੇ ਸਾਰੇ ਪ੍ਰਬੰਧ ਨੇ, ਤਰਪਾਲਾਂ ਦੇ ਸਾਰੇ ਪ੍ਰਬੰਧ ਆ। ਸੋ ਬੜਾ ਬਿਗੇਸਟ ਇਹ ਐਕਸਰਸਾਈਜ਼ ਹੁੰਦੀ ਹੈ ਪੈਡੀ ਔਰ ਪ੍ਰੋਕਿਉਰਮੈਂਟ ਦੇ ਸੀਜ਼ਨ ਦੀ। ਕਿਤੇ ਕੋਈ ਮਾੜੀ ਮੋਟੀ ਕੋਈ ਦਿੱਕਤ ਰਹਿ ਵੀ ਸਕਦੀ ਆ, ਤਾਂ ਅਲਟੀਮੇਟਲੀ ਜਿਹੜਾ ਸਰਕਾਰ ਦਾ ਕੰਟੈਂਟ ਆ, ਜਿਹੜਾ ਸਰਕਾਰ ਦਾ ਯਤਨ ਹੈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਖਾਸ ਕਰਕੇ ਕਿ ਮੰਡੀ ਦੇ ਅੰਦਰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਤੱਕ ਜਿਹੜਾ ਉਹ ਪੰਜਾਬ ਦੀਆਂ ਮੰਡੀਆਂ 'ਚ, ਕਿਉਂਕਿ ਅਸੀਂ ਹਰ ਰੋਜ਼ ਇਹਦੀ ਅਪਡੇਟ ਲੈ ਰਹੇ ਹਾਂ, ਦਿਨ ਦੀ ਦੋ ਦੋ ਵਾਰ ਵੀ ਲੈਂਦੇ ਹਾਂ, ਕਿਸੇ ਮੰਡੀ ਦੇ ਵਿੱਚੋਂ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਗਾਤਾਰ ਪਲ ਪਲ ਸਾਡੇ ਸਾਰੇ ਸਿਵਲ ਪ੍ਰਸ਼ਾਸਨ, ਸਾਡੇ ਸਾਰੇ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਲੱਗੇ ਆ। ਤੋ ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਚੜ੍ਹਦੀ ਕਲਾ ਚ ਆਓ, ਕੱਲਾ ਕੱਲਾ ਦਾਣਾ ਤੁਹਾਡਾ ਐਮਐਸਪੀ ਦੇ ਉੱਤੇ ਖਰੀਦ ਕੇ 24 ਘੰਟਿਆਂ ਦੇ ਵਿੱਚ ਵਿੱਚ ਤੁਹਾਡੇ ਖਾਤੇ 'ਚ ਪੇਮੈਂਟ ਪਾਵਾਂਗੇ।
ਕੁਝ ਕਿਸਾਨਾਂ ਨੇ ਕਿਹਾ ਵਾ ਕਿ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਵਧੀਆਂ ਨੇ, ਉਹਨਾਂ ਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਕੋਈ ਗੱਲਬਾਤ ਹੋਈ?
ਨਹੀਂ, ਬਿਲਕੁਲ ਉਹਨਾਂ ਦਾ ਰਾਈਟ ਬਣਦਾ। ਮੈਂ ਆਪ ਵੀ ਖੁਦ ਹੁਣੇ ਆਪਣੇ ਜ਼ਿਲ੍ਹੇ 'ਚ ਹੋ ਕੇ ਆਇਆ। ਸੋ ਜਿੱਥੇ ਜਿੱਥੇ ਵੀ ਕੋਈ ਅੱਗ ਦੀਆਂ ਮੰਦਭਾਗੀਆਂ ਘਟਨਾਵਾਂ ਇਹ ਵਾਪਰੀਆਂ ਨੇ, ਬੜੀ ਔਖੀ ਫਸਲ ਪਾਲੀ ਹੁੰਦੀ ਹੈ ਕਿਸਾਨ ਨੇ, ਸੋ ਉਹਦੇ ਲਈ ਉਹਦੀ ਭਰਪਾਈ ਕੀਤੀ ਜਾਊਗੀ। ਉਹਦੇ ਲਈ ਬਕਾਇਦਾ ਅਸੈਸਮੈਂਟ ਲੱਗ ਰਹੀ ਹੈ। ਸੋ ਜੋ ਵੀ ਉਹਦਾ ਨੁਕਸਾਨ ਸਾਹਮਣੇ ਆਊਗਾ, ਸਰਕਾਰ ਭਰਪਾਈ।
ਬਿਜਲੀ ਵਿਭਾਗ ਨੂੰ ਆਦੇਸ਼ ਦਿੱਤੇ ਗਏ ਨੇ ਜੇ ਕੋਈ ਤਾਰਾਂ ਖਰਾਬ ਹੈਗੀਆਂ?
ਨਹੀਂ, ਅਲਟੀਮੇਟਲੀ ਇਹ ਆਦੇਸ਼ ਆਲਰੇਡੀ ਹੁੰਦੇ ਆ। ਦੇਖੋ, ਪ੍ਰੋਕਿਉਰਮੈਂਟ ਨਾਲ ਜੁੜੀਆਂ ਬਹੁਤ ਸਾਰੀਆਂ ਗੱਲਾਂ ਨੇ। ਸਾਡੇ ਜਿਸ ਤਰ੍ਹਾਂ ਪੰਜਾਬ ਦੀ ਮੰਡੀ 'ਚ ਪੰਜਾਬ ਦੇ ਕਿਸਾਨ ਦਾ ਹੀ ਅਨਾਜ ਵਿਕੇ, ਇਹਦੇ ਲਈ ਜਿਹੜੇ ਇੰਟਰਸਟੇਟ ਸਾਡੇ ਨਾਕੇ ਆ, ਉਹਨਾਂ ਦੇ ਉੱਤੇ ਸਪੈਸ਼ਲ ਪ੍ਰਬੰਧ ਕੀਤੇ ਹੋਏ ਆ, ਬਿਜਲੀ ਬੋਰਡ ਨੂੰ ਹਦਾਇਤਾਂ ਨੇ। ਲੇਕਿਨ ਫਿਰ ਵੀ ਕਦੀ ਕੋਈ ਘਟਨਾ ਐਸੀ ਵਾਪਰ ਜਾਂਦੀ ਆ ਤਾਂ ਸਰਕਾਰ ਉਹਦੀ ਭਰਪਾਈ ਕਰਨ ਲਈ ਤਿਆਰ ਹੈ।